One. One.
Mummy ਤੁਸੀਂ ਤਾਂ ਕਹੀ ਜਾਂਦੇ ਆ।
One.
ਮੈਨੂੰ ਨਾ ਕੱਲ ਦਾ ਚੈਨ ਜਿਹਾ ਨਹੀਂ ਆਉਣ ਡਿਆ। ਏਦਾਂ ਕਰ ਠੰਡ ਲੱਗਣ ਡਈ, ਠੰਡ ਲੱਗਣ ਡਈ,
ਆ ਉਂਗਲ ਰੱਖ ਕੇ ਨਹੀਂ ਇਦਾਂ ਨਹੀਂ ਕਰਨਾ। ਮੈਂ ਉਦਾਂ ਕਿਹਾ ਵੀ ਜ਼ਬਰਦਸਤ ਸੋਚਦਾ ਵੀ ਕੱਲ ਨੂੰ ਚੈਨ ਜਿਹਾ ਨਹੀਂ ਆਉਣਾ ਹੈ।
ਚੈਨ ਨਹੀਂ ਆਉਣ ਡਿਆ ਏਦਾਂ।
One.
ਮੈਨੂੰ ਨਾ ਕੱਲ ਦਾ ਚੈਨ ਜਿਹਾ ਨਹੀਂ ਆਉਣ ਡਿਆ। ਜਿਹੜੀ ਦਲਜਿੰਦਰ ਨੇ ਨਾ ਨਾ ਇਹਦਾ ਨਾਂ ਹੀ ਹੁੰਦਾ ਨਹੀਂ ਮੈਨੂੰ ਦਲਜਿੰਦਰ।
ਤੇ ਚੰਦਰ ਨਹੀਂ ਵਨ।
ਮੈਨੂੰ ਨਾ ਕੱਲ ਦਾ ਚੈਨ ਜਿਹਾ ਨਹੀਂ ਆਉਣ ਡਿਆ, ਜਿਹੜਾ ਮੇਰੇ ਦਲਜਿੰਦਰ ਨੇ ਮੇਰੀ ਬੇਇੱਜ਼ਤੀ ਕੀਤੀ।
ਜਿਹੜਾ ਨਹੀਂ, ਜਿਹੜੀ ਯਾਰ ਜਿਹੜੀ ਦਲਜਿੰਦਰ ਨੇ ਮੇਰੀ ਬੇਇੱਜ਼ਤੀ ਕੀਤੀ।
ਜਿਹੜੇ
ਗਾਣਾ ਨਹੀਂ ਗਾਣਾ ਕਰ ਦੋ ਤਿੰਨ।
ਚੱਲ ਚੋਰੀ ਚੋਰੀ ਚੋਰ ਨੇ ਨਹੀਂ ਕੀਤੀ, ਚੋਰੀ ਨਨਾਣ ਤੇਰੀ ਨੇ ਕੀਤੀ ਆ।
One.
ਤੁਸੀਂ ਬੋਲਣਾ ਸੀ ਨਾ।
ਅਭੀ ਠੀਕ ਹੈ। One.
ਦੀਦੀ, ਇਹ ਤੁਸੀਂ ਕੀ ਕਹਿੰਦੇ ਆ?
ਸ- ਰੁਪਿੰਦਰ, ਚੋਰੀ ਚੋਰ ਨੇ ਨਹੀਂ ਕੀਤੀ, ਤੇਰੀ ਨਨਾਣ ਨੇ ਕੀਤੀ ਆ।
ਹੈਂ ਦੀਦੀ, ਇਹ ਕਿੱਦਾਂ ਦੀ ਗੱਲ ਕਰਨ ਦੇ ਆ ਤੁਸੀਂ?
ਕਿੱਦਾਂ ਦੀ ਗੱਲ ਕਰਨੀ ਆ? ਕੱਲ ਇਹ ਆਉਂਦੀ ਸੀ ਤੇ ਮੈਂ ਇਹਨੂੰ ਆਖਿਆ ਕਿੱਥੇ ਰੁਕ ਜਾ, ਤੇ ਰੁਕੀ, ਤੇ ਮੈਂ ਕਿਹਾ ਰੁਪਿੰਦਰ,
ਆਹੋ,
One.
ਮੈਂ ਇਹਨੂੰ ਆਖਿਆ ਕਿ ਤੂੰ ਇੱਧਰ ਪਤਾ ਲੈ ਲੈ ਕੇ ਆਈ ਆ।
One.
ਮੈਂ ਇਹਨੂੰ ਆਖਿਆ ਪਤਾ ਲੈ ਜਾ ਉਹਨਾਂ ਦਾ ਸੋਨਾ ਸੈੱਟ ਸੁੱਟ।
One.
ਮੈਂ ਇਹਨੂੰ ਆਖਿਆ ਕਿ ਪਤਾ ਲੈ ਜਾ ਉਧਰੋਂ, ਸੋਨਾ ਉਹਨਾਂ ਦਾ ਸੈੱਟ ਗਵਾਚ ਗਿਆ। ਹਾਏ ਹਾਏ।
One.
ਅੱਗੋਂ ਮਾਂ ਦੀ ਧੀ ਕਹਿੰਦੀ ਮੈਂ ਨਹੀਂ ਜਾਣਾ, ਮੈਨੂੰ ਕੀ ਲੋੜ ਆ ਜਾਣ ਦੀ। ਮੈਂ ਕਿਹਾ ਇੱਥੋਂ ਪਤਾ ਕਰ ਹਾਂ ਤੂੰ ਵੀ ਸੋਨਾ ਉਹਨੇ ਕੀ ਚੋਰੀ ਕੀਤਾ ਨਾ।
One.
ਤੂੰ ਨਾ ਉਹਦੇ ਪਿੰਡ ਜਾ, ਉੱਥੇ ਜਾ ਕੇ ਕੁਛ ਬੋਲੇਗੀ ਨਾ।
One.
ਚੰਗੇ ਕੰਮ ਕੀਤੇ ਹੋਣ ਨਾ ਤਾਂ ਆਪੇ ਕਿਸੇ ਗੱਲ ਦਾ ਡਰ ਨਾ ਲੱਗੇ। ਹੁਣ ਪਤਾ ਜੋ ਲੱਗ ਗਿਆ ਵਾ ਵੀ ਇਹ ਆ ਗਈ ਆ, ਤੇ ਹੁਣ ਮੇਰੇ ਸੱਚ।
One.
ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ, ਚੁੱਪ ਕਰਕੇ ਨਾ ਤੇ ਚੱਲ ਜਾ।
ਮੈਂ ਏਦਾਂ ਕਦੇ ਵੀ ਨਹੀਂ ਜਾਣਾ ਜਿੰਨ ਤੱਕ ਮੇਰਾ ਸੈੱਟ ਨਹੀਂ ਮਿਲਦਾ।
ਜੇ ਏਦਾਂ ਨਹੀਂ ਨਾ ਜਾਣਾ ਤੇ ਫਿਰ ਏਦਾਂ ਜਾਏਗੀ।
ਮੈਂ ਤੁਹਾਨੂੰ ਕਹਿਣ ਆ ਵੀ ਮੇਰਾ ਸੋਨਾ ਦੇ ਦਿਓ ਚੁੱਪ ਪਰੇ, ਠੀਕ ਵਾ ਨਾ?
ਚੱਲ ਤੂੰ ਨਹੀਂ ਹੈਗੀ ਇਹ ਠੀਕ ਆ ਨਾ?
ਕਿੱਡੀਆਂ ਗੱਲਾਂ ਮਾਰਦੀ ਫਿਰਦੀ ਆ ਵੀ। ਇੱਕ ਪਾਸੇ ਸੋਨਾ ਰੱਖ ਲਿਆ, ਦੂਜੇ ਪਾਸੇ ਤੁਸੀਂ ਏਦਾਂ ਕਰੀ ਜਾਂਦੇ ਆ।
ਗੱਲਾਂ ਮਾਰਦੀ ਫਿਰਦੀ। ਸੋਨਾ ਜੇ ਮੈਂ ਤੁਹਾਡੇ ਘਰ ਜਾਂਦੀ ਤੇ ਸੋਨਾ ਲੈ ਕੇ ਆਉਂਦੀ? ਆਪੇ ਚੱਲ ਕੇ ਤੇ ਆ ਨਹੀਂ ਗਿਆ।
ਕੋਈ ਗੱਲ ਨਹੀਂ, ਨਿਕਲ ਜੂਗਾ, ਵੇਖੀ ਹਾਂ।
ਤੂੰ ਜਾ ਆਪਣੇ ਘਰ।
ਆਈ ਸਹੀ ਉੱਥੇ।
One.
ਮੈਂ ਨਾ ਅੱਗੇ ਰੁਪਿੰਦਰ ਵੱਲ ਗਈ ਸੀ, ਹੁਣ ਇਹਦੀ ਸੱਸ ਵੱਲ ਜਾਨੀ ਆ, ਉਹਨੂੰ ਭੜਕਾ ਕੇ ਆਉਣੀ ਆ। ਕੀ ਪਤਾ ਰੁਪਿੰਦਰ ਨਹੀਂ ਲੈ ਗਈ ਆਪਣੇ ਪੇਕੇ ਸੋਨਾ।
ਇਦਾਂ। One.
ਉਹਨੂੰ ਕਹਿੰਨੀ ਆ ਕੀ ਪਤਾ ਰੁਪਿੰਦਰ ਨਹੀਂ ਸੋਨਾ ਆਪਣੇ ਪੇਕੇ ਦੇ ਆਈ।
One.
ਲੜਾਈ ਪਾਉਣੀ ਆ ਕਿ ਇਹ- ਵੇਖੀ ਕਿੱਦਾਂ ਰੁਪਿੰ
ਲਪਿੰਦਰ। One.
ਚਾਚੀ ਜੀ, ਜਿੰਨਾ ਕੁ ਹੁੰਦਾ ਉਹਨਾਂ ਕੁ ਕਰ ਲਿਆ ਕਰੋ।
ਨਹੀਂ, ਵਨ।
ਚਾਚੀ ਜੀ, ਮੈਨੂੰ ਨਾ ਟੈ-
ਵਨ।
ਆ ਜਾ, ਬਹਿ ਕੇ ਗੱਲ ਕਰਨੇ ਆ।
ਚਲੋ।
ਬਹਿ ਜਾਓ।
ਉਹ ਸਰਗੁੜੀਆਂ ਹੀ ਕੀ ਗੱਲ?
ਹੱਸਣ ਹੱਸਣ ਨਹੀਂ ਆਹ ਤਾਂ ਪਾਵੇ ਨਾ ਇਹਨੇ ਮੈਨੂੰ ਧੱਕਾ ਤਾਂ ਹੀ ਮੇਰਾ ਹਾਸਾ ਆਇਆ।
ਨਾਲ ਬਿਠਾਲਤਾ ਤੂੰ।
ਨਹੀਂ, ਇਹਨੇ ਮੈਨੂੰ ਧੱਕਾ ਮਾਰਿਆ, ਮੈਂ ਨਾਲੇ ਪਾਵੇ ਨਾ ਵੱਜੀ।
ਮੈਂ ਮਾਰਿਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਜੇ ਪੰਜ ਵੀਡੀਓ ਬਣਨੀਆਂ, ਪੰਜ। ਛੇਤੀ ਕਰ ਲਓ, ਛੇਤੀ।
ਹੂੰ। ਆ ਜਾ ਰਣਜੀਤ, ਬਹਿ ਕੇ ਗੱਲ ਕਰਨੇ ਆ।
ਚਲੋ ਚਾਚੀ ਜੀ।
ਆ ਜਾ।
ਹੋਰ ਕੀ ਕਰਦੀ ਆਈ ਆ?
ਕੁਛ ਨਹੀਂ ਕਰਨਾ ਕੀ, ਵਿਹਲੀ।
ਅੱਛਾ, ਮੈਂ ਕੀ ਕਰਨਾ, ਇਹੋ ਹੀ ਆ ਨਾ ਲਾਗੋ ਬੜੀ ਹੱਦ ਨੂੰ ਚਾਦਰ ਚੁੱਦਰ ਵਿਛਾਉਣੀ, ਮੈਂ ਕਿਹੜਾ ਕੰਮ ਮੇਰੇ ਕੋਲ ਹੁੰਦਾ।
ਆਹੋ, ਹੁਣ ਸਰੀਰ ਬਜ਼ੁਰਗ ਵਾ, ਜਿੰਨਾ ਕੁ ਹੁੰਦਾ ਉਹਨਾਂ ਕੁ ਕਰ ਲਈਦਾ ਵਾ।
ਆਹੋ ਨਹੀਂ ਹੋਰ ਹੋਰ ਕੀ ਕਰਨਾ ਫਿਰ ਤੈਨੂੰ।
ਵਨ।
ਐਵੇਂ ਧੀ ਧਿਆਣੀ ਦਾ ਨਾਂ ਲਾਈ ਜਾਂਦੀ ਆ, ਉਹ ਤੇ ਵਿਚਾਰੀ ਚੰਗੀ ਬੜੀ ਆ ਚਾਚੀ ਜੀ।
ਸ਼ਦੈਣ ਈ ਓ। ਇਹਨੂੰ ਤਾਂ ਇੰਨਾ ਨਹੀਂ ਪਤਾ ਕਿ ਕੁੜੀ ਬਗਾਨੀ ਹੁੰਦੀ, ਇੱਕ ਹਿਸਾਬ ਦੀ ਧੀ ਬਗਾਨੀ ਹੁੰਦੀ ਹੈ।
ਵਨ।
ਐਵੇਂ ਧੀ ਧਿਆਣੀ ਦਾ ਨਾਂ ਲਾਈ ਜਾਂਦੇ ਆ, ਉਹ ਤੇ ਵਿਚਾਰੀ ਚੰਗੀ ਬੜੀ।
ਕੌਣ ਲਾਈ ਜਾਂਦੀ ਆ?
ਇਹਨੂੰ
ਰੁਪਿੰਦਰ ਲਾਉਂਦੀ, ਲਾਈ ਜਾਂਦੀ ਆ।
ਲਾਈ ਜਾਂਦੀ ਹੂੰ
ਰੁਪ ਲਾਈ ਜਾਂਦੀ ਹੈ। ਆਵੇਂ
ਰੁਪਿੰਦਰ ਲਾਉਂਦੀ।
ਐਵੇਂ ਧੀ ਧਿਆਣੀ ਦਾ ਨਾਂ ਲਾਈ ਜਾਂਦੀ ਆ, ਉਹ ਤੇ ਚੰਗੀ ਬੜੀ ਵਿਚਾਰੀ।
ਇਹਦਾ ਸ਼ਦੈਣ ਉਹਦੇ ਨਾਂ ਲਾਉਂਦੀ
ਕਿੰਨੀਆਂ ਤੁਸੀਂ ਗੱਲਾਂ ਕਰਦੇ ਆ, ਉਹ ਫਿਰ ਵੀ ਸਹੀ ਜਾਂਦੀ ਹੈ।
ਵਨ।
ਧੀ ਧਿਆਣੀ ਦਾ ਨਾਂ ਲਾਈ ਜਾਂਦੇ ਐਵੇਂ ਹੀ, ਉਹਦੇ ਚ।
ਉਹ ਤੇ ਵਿਚਾਰੀ ਚੰਗੀ ਬੜੀ।
ਉਹਦੀ
ਆਹ ਵਿਚਾਰੀ ਚੰਗੀ ਬੜੀ ਹੈ।
ਉਹਦੇ ਜਿਹੜਾ ਜੋ ਬਣ ਕਹਿੰਦਾ ਕਹਿੰਦਾ ਜੈ ਜੇ ਜੇ ਜੈ ਦਾ ਜੈ ਦਾ ਨਿਕਲੇ।
ਚੱਲ।
ਗੱਲ ਉਹ ਵੀ ਬੜਾ ਹੁੰਦਿਆ ਸੀ।
ਵਨ।
ਚਾਚੀ ਜੀ, ਐਵੇਂ ਧੀ ਧਿਆਣੀ ਦਾ ਨਾਂ ਲਾਈ ਜਾਂਦੀ ਆ, ਉਹ ਤੇ ਕੁੜੀ ਚੰਗੀ ਬੜੀ ਆ।
ਨਾ ਉਹ ਤੇ ਕਦੀ ਇਹੋ ਜਿਹਾ ਕੰਮ ਕੀਤਾ ਹੀ ਨਹੀਂ ਵਿਚਾਰੀ ਨੇ, ਤੇ ਦੱਸ ਇਹਦਾ ਹਾਲ ਵੇਖ ਤੂੰ ਵੀ ਤੂੰ ਆਪ ਉਹ।
ਵਨ।
ਉਹ ਤੇ ਧੀ ਧਿਆਣੀ ਦਾ ਨਾਂ ਲਾਈ ਜਾਂਦੇ।
ਵਨ।
ਮੈਂ ਤੈਨੂੰ ਘਰ ਦੀ ਗੱਲ ਕੀ ਦੱਸਾਂ, ਮੈਂ ਤੇ ਡਰਦੀ ਬੋਲਦੀ ਨਹੀਂ, ਦੱਸਦੀ ਨਹੀਂ ਕਿਸੇ ਨੂੰ। ਮੇਰੀ ਗੱਲ ਸੁਣ, ਇਹ ਤੇ ਸ- ਨਾ ਨਾ ਮੈਂ
ਸੀਨ ਸਾਇਲੈਂਟ ਹੀ ਆ ਨਾ ਭਾਈ। ਜੇ ਮੈਂ ਪੈਸੇ ਲੈਂਦਾ ਰਿਹਾ ਨਾ ਤੇ ਚੰਗੇ ਕੰਮ ਨਹੀਂ ਲੈਂਦਾ ਰਿਹਾ ਵਾਂ, ਇਹਨਾਂ ਕੰਮਾਂ ਕਰਕੇ ਨਹੀਂ ਲੈਣੇ, ਠੀਕ ਹੈ ਨਾ? ਜੇ ਤੂੰ ਕੰਮ ਕਰਨ ਡਿਆ ਵਾਂ, ਹਟ ਜਾ ਹੁਣ। ਮੈਂ ਤੈਨੂੰ ਸਮਝਾਉਣ ਡਿਆ ਯਾਰ, ਲੋਕੀ ਗੱਲਾਂ ਕਰਦੇ ਆ, ਉਹਦਾ ਭਰਾ ਉੱਥੇ ਰੁਲਦਾ ਫਿਰਨ ਡਿਆ ਵਾ, ਕਦੀ ਤੂੰ ਕਿਤੇ ਡਿੱਗਾ ਹੁੰਦਾ, ਕਦੀ ਕਿਤੇ।
ਉਹ ਹਟਿਆ ਹੀ ਆ ਮੈਂ।
ਚਲੋ ਉੱਠ ਮੇਰਾ ਵੀਰ, ਤੈਨੂੰ ਮੈਂ ਘਰ ਛੱਡ ਕੇ ਆਵਾਂ, ਉੱਠ।
ਉਹ ਮੈਂ ਚੱਲ ਜਾਣਾ ਆਪੇ, ਜਾ ਤੂੰ।
ਉਹ ਆ ਜਾ ਤੂੰ, ਚੱਲ ਜਾਣਾ ਤੂੰ। ਯਾਰ ਬੇਇੱਜ਼ਤੀ ਹੁੰਦੀ ਹੈ ਜਗ੍ਹਾ ਜਗ੍ਹਾ ਲੋਕ ਇੱਥੇ ਇੱਥੇ।
ਹੈ ਨਹੀਂ ਭਰਾ, ਮੇਰੇ ਕੋਲ ਨਹੀਂ ਹੁੰਦੇ ਇੱਥੇ। ਤਾਂ ਹੀ ਮੈਂ ਕਹਿ ਮੈਨੂੰ ਪਿੱਛੋਂ ਹੈਂ ਸਹੀ ਹੀ। ਹਾਏ ਜਾਂਦੀ ਕੋ ਇੱਧਰ ਨੂੰ ਕੋ ਜਾਂਦੀ ਆ। ਹਾਏ ਹਾਏ ਲੱਗ ਵੀ ਗਿਆ ਵਾ।
ਵਨ।
ਚੇਤਾ ਹੋ ਗਿਆ ਕਿੱਥੋਂ।
ਵਨ।
ਚੇਤਾ ਨਾ ਮੇਰੀ ਕੁੜੀ ਨੇ ਇਹੋ ਜਿਹੇ ਕੰਮ ਕੀਤੇ ਆ ਤੇ ਨਾ ਹੀ ਉਹਨੇ ਕਰਨੇ ਨੇ। ਝੂਠੇ ਨਾਂ ਨਾ ਲਾਇਆ ਕਰ ਕੁੜੀ ਦਾ, ਝੂਠੇ ਨਾਂ ਨਾ ਲਾਇਆ ਕਰ ਕੁੜੀ ਦੇ।
ਵਨ।
ਮੈਂ ਕਦੇ ਝੂਠੇ ਨਾਲ ਲਾਉਣਾ ਹੀ ਉਹਦੇ।
ਵਨ।
ਹੁਣ ਸੌਖੀ ਰਹਿ ਗਈ ਨਾ, ਧੱਕੇ ਖਾ ਕੇ ਆਈ ਆ, ਕੁੜੀ ਨੇ ਦਿੱਤੇ ਆ ਤੇ
One.
ਮੈਨੂੰ ਇਹ ਗੱਲਾਂ ਦਾ ਨਹੀਂ ਪਤਾ, ਮੈਨੂੰ ਨਹੀਂ ਪਤਾ ਵੀ ਤੂੰ ਪਹਿਲਾਂ ਛੱਡ ਆਈ ਆ ਖੁੱਲੇ ਕਿ ਚਾਹੇ ਮਗਰੋਂ ਜਾ ਕੇ ਛੱਡ ਆਈ ਆ, ਪਰ ਮੈਨੂੰ ਨਹੀਂ ਪਤਾ, ਕੰਮ ਇਹੋ ਤੇਰਾ ਹੀ ਲੱਗਦਾ ਮੈਨੂੰ।
One.
ਤੂੰ ਬਹੁਤੀ ਚਲਾਕ ਨਾ ਬਣ, ਕੀ ਪਤਾ ਪਹਿਲਾਂ ਖੁੱਲੇ ਛੱਡ ਆਈ ਆ ਤੇ ਹੁਣ ਆਣ ਕੇ ਤੂੰ ਇਦਾਂ ਡਹਿ ਪਈ ਕਹਿਣ ਮੈਨੂੰ।
One.
ਬਹੁਤੀ ਚਲਾਕ ਨਾ ਬਣ, ਪਹਿਲਾਂ ਮੈਨੂੰ ਲੱਗਦਾ ਤੂੰ ਹੀ ਖੁੱਲਾ ਛੱਡ ਆਈ ਆ।
ਹੂੰ ਹੂੰ
One.
ਬਹੁਤੀ ਚਲਾਕ ਨਾ ਬਣ, ਕੀ ਪਤਾ ਪਹਿਲਾਂ ਖੁੱਲਾ ਛੱਡ ਆਈ ਆ ਬੈੱਡ ਤੇ ਹੁਣ ਆਣ ਕੇ ਡਰਾਮੇ ਕਰਨ ਡੈ ਪਈ ਆ ਕੋਠੇ ਤੇ।
ਉਹ ਨਹੀਂ ਯਾਰ, ਕੋਠੇ one.
Mummy, ਇਹ ਭਲਾ ਕਿੱਦਾਂ ਦੀ ਗੱਲ ਹੋਈ? ਹੁਣ ਤੁਸੀਂ ਮੇਰਾ ਨਾਂ ਲਾਉਣ ਡਾ ਪਏ ਆ। ਇਹ ਭਲਾ ਤੇ-
One.
ਜਿਹੜੇ ਸੌ ਤੂੰ ਘਰ ਦੀ ਗਾ ਏਦਾਂ ਕਹਿਣਾ ਸੀ?
One.
ਆ ਜਿਹੜੇ ਘਰ ਦੀ ਗੱਲ ਕਰਦੀ ਉਹ ਤੇਰੇ ਸਹੁਰੇ ਗਈ ਸੀ ਉਹਦੇ ਵੱਲ ਵੀ।
One.
ਚੱਲ।
ਥੋੜੇ ਓਏ ਓਏ, ਮਾਰ ਮਾਰ ਮਾਰ।
ਮਾਤਾ ਮਾਤਾ ਗੱਲ ਨਹੀਂ ਹੁੰਦੀ।
ਕੀ?
ਮੈਂ ਨਹੀਂ ਉਹਨੂੰ ਲਾ
ਲੈ ਲੱਥਦੀ ਏ ਯਾਰ, ਆ ਵੇ ਯਾਰ।
ਉਹਨਾਂ ਨੇ ਸਿਰ ਬਕਣਾ।
ਲੱਥਦੀ ਓਦਾਂ ਤੇ
ਲਾਹਦੀ ਕਿੰਨੀ ਕੁ ਲਾਹਦੀ ਏ?
ਕਿੰਨਾ ਚਿਰ ਲੱਗੇ ਰਹੋ ਨਾ।
ਕਿੰਨਾ ਚਿਰ ਲੱਗੇ ਰਹੋ ਫਿਰ।
ਓ ਯਾਰ ਬਾਊ, ਹੁਣ ਜਿਹੜੇ ਹੈ ਇੰਨਾ ਕੁ ਤੇ ਮੂੰਹ ਵਾਲਾ ਚਾਹੀਦਾ।
ਯਾਰ ਉਹ ਸ਼ੈਂਪੂ ਆ, ਸ਼ੈਂਪੂ ਦੇ ਵਿੱਚ ਆਂਦੇ ਪੰਦਰਾਂ ਵੀਹ ਮਿੰਟ ਨੂੰ ਡਿਪ ਕਰਕੇ ਰੱਖੋ ਨਾ ਤੇ ਮੁੜ ਕੇ ਉਹਨੂੰ
ਹੂੰ।
ਡਿਪ ਡਿਪ
ਕੱਢੋ ਤੇ ਫਿਰ
ਵੀ
ਇੰਗਲਿਸ਼ ਇੰਗਲਿਸ਼।
ਫਿਰ ਬੋਰ ਨਿਕਲ ਜਾਂਦੀ ਆ।
ਹਾਂ, ਅੱਛਾ, ਡਿਪ ਇੰਨੀ ਇੰਗਲਿਸ਼ ਅਰੇ ਮੋਨਾ ਕੇ ਲੱਗ ਗਿਆ ਇੱਕ ਸ਼ੈਂਪੂ ਆਇਆ, ਉਹ ਡਿਪ ਕਰਕੇ ਰੱਖਣਾ ਪੈਂਦਾ, ਡਿਪ ਕਰਕੇ ਰੱਖ।
ਹੈਪੀ ਪਲੈਨਟ ਦਾ, ਹੈਪੀ ਪਲੈਨਟ।
ਕਿਹੜਾ?
ਉਹ ਵੇਖਣ ਦੀ ਸਰਚ ਕਰ ਕਰਕੇ।
ਹੈ ਉਹ ਕੱਢ ਕੇ ਵੇਖਣੀ ਪਰ ਨਿਕਲ ਨਹੀਂ ਦਿਆ।
One.
ਉਹ ਮੇਰੀ ਗੱਲ ਸੁਣ, ਜਿੰਦੇ ਕੱਲ ਹੀ ਮਾਰਨੇ ਆ, ਜਿੰਨੇ ਵੀ ਸੋਨੇ ਦੀ ਚੀਜ਼ਾਂ ਹੈਗੀਆਂ ਵਾ ਨਾ ਤੇ ਜਿੰਨੇ ਨਿਕਲ ਗਏ ਜਿੰਨੀ। ਲੈ ਮੈਂ ਐਵੇਂ ਟੈਨਸ਼ਨ ਲੈਣ ਡਿਆ ਸੀ ਵੀ ਕਿਤੇ ਮੇਰਾ ਨਾਂ ਲੱਗ ਜਾਣਾ ਵਾ। ਆਹ ਤੇ ਕੰਮ ਹੀ ਬੜਾ ਵਧੀਆ ਹੋਇਆ ਵਾ, ਆਪੇ ਉਹਦੇ ਦੁਆਲੇ ਹੋਈਆਂ ਰਹਿਣਾ ਇਹਨਾਂ ਨੇ। ਨਾਲੇ ਇਹ ਕਹਿਣ ਡਈ ਆ ਵੀ ਹੋਰ ਵੀ ਚੀਜ਼ਾਂ ਹੈਗੀਆਂ ਵਾ, ਵੇਖੂੰਗਾ ਭਲਾ ਰੱਖਦੀ ਰਖਾਉਂਦੀ ਨੂੰ ਕਿਤੇ। ਜੇ ਇਹਦੇ ਨਜ਼ਰੀ ਪੈ ਗਈਆਂ ਨਾ, ਰਹਿਣ ਮੈਂ ਉਹ ਵੀ ਨਹੀਂ ਦੇਣੀਆਂ। ਪਰ ਮੇਰੇ ਅਜੇ ਵੀਹ ਤੀਹ।